ਆਪਣਾ ਹੱਥ ਤੇ ਕੀ ਹੋ ਗਿਆ?
ਕੁਛ ਨਹੀਂ ਹੋਇਆ ਸੰਧੂ।
ਡਰ ਹੀ ਗਿਆ ਸੀ ਵੀ ਪਤਾ ਨਹੀਂ ਕੋਈ ਹੱਥ ਤੇ ਕੋਈ ਚੀਜ਼ ਚੂਜ ਮਰਾ ਲਈ।
ਉਹ ਨਹੀਂ ਨਹੀਂ ਸੰਧੂ ਸਾਹਿਬ, ਕੁਛ ਨਹੀਂ ਮਰਾਇਆ। ਇਹਦੇ ਤੋਂ ਤਾਂ ਮੈਂ ਇਹੋ ਜਿਹੀ ਚੀਜ਼ ਬਣਾਉਣ ਲੱਗੀ ਆ ਜਿਹੜੀ ਆਪਣੇ ਬੱਚੇ ਭੱਜ ਭੱਜ ਕੇ ਖਾਂਦੇ ਆ ਨਾ, ਚਾਕਲੇਟ, ਜੈਲੀਆਂ, ਟੌਫੀਆਂ, ਉਹ ਖਾਣੀਆਂ ਬੰਦ ਕਰ ਦੇਣਗੇ।
ਅੱਛਾ,
ਦੋਸਤੋ, ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਵੀ ਆਪਾਂ ਇਸ ਤੋਂ ਕੀ ਬਣਾਉਣ ਲੱਗੇ ਆ।
ਠੀਕ।
ਹਾਂਜੀ, ਇਹ ਬਣਨੀ ਕਿਵੇਂ ਆ ਤੁਹਾਨੂੰ ਸਾਰਾ ਦੱਸਾਂਗੇ ਦੋਸਤੋ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਚਾਹਣ ਵਾਲਿਆਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਸਭ ਤੋਂ ਪਹਿਲਾ ਨਾਮ ਹੈ ਜੀ ਗੁਰਮੀਤ ਢਿੱਲੋਂ, ਇਹ ਨੇ ਜੀ ਰਾਮਗੜ੍ਹ ਚੁੰਗਾ ਸ਼੍ਰੀ ਮੁਕਤਸਰ ਸਾਹਿਬ ਤੋਂ। ਉਸ ਤੋਂ ਬਾਅਦ ਨੇ ਜੀ ਚੌਧਰੀ ਰਿਜ਼ਵਾਨ ਜਾਟ, ਇਹ ਨੇ ਜੀ ਲਾਹੌਰ ਤੋਂ। ਫਿਰ ਨੇ ਜੀ ਪ੍ਰਦੀਪ ਕੁਮਾਰ ਸ਼੍ਰੀ ਗੰਗਾ ਨਗਰ ਤੋਂ, ਸ਼ਿਲਪਾ ਸਿੰਗਲਾ, ਉਸ ਤੋਂ ਬਾਅਦ ਨੇ ਜੀ ਸੁਰਜੀਤ ਸਿੰਘ ਫਗਵਾੜਾ ਤੋਂ ਤੇ ਤਿਸ਼ਾ ਅਰੋੜਾ ਫਿਰੋਜ਼ਪੁਰ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਉਹਨਾਂ ਦੇ ਬੱਚੇ ਆ ਜਿਹੜੇ ਕਿ ਚਾਕਲੇਟ ਖਾਂਦੇ ਆ, ਜੈਲੀਆਂ ਖਾਂਦੇ ਆ ਜਾਂ ਟੌਫੀਆਂ ਖਾਂਦੇ ਆ, ਆਹ ਚੀਜ਼ ਜਦੋਂ ਤੁਸੀਂ ਖਵਾਓਗੇ ਨਾ ਫਿਰ ਉਹ ਸਾਰੀਆਂ ਚੀਜ਼ਾਂ ਉਹ ਬਾਜ਼ਾਰ ਵਾਲੀਆਂ ਛੱਡ ਜਾਣਗੇ। ਇਹਦੇ ਲਈ ਆਪਾਂ ਨੂੰ ਚੁਕੰਦਰ ਚਾਹੀਦੀ ਆ ਦੋਸਤੋ, ਚੁਕੰਦਰ ਯਾਨੀ ਕਿ ਬੀਟਰੂਟ, ਤੇ ਇਹਨੂੰ ਆਪਾਂ ਕੱਟ ਕੇ ਛਿੱਲ ਕੇ ਤੇ ਇਹਦਾ ਆਪਾਂ ਜੂਸ ਬਣਾਵਾਂਗੇ ਜੀ ਪਹਿਲਾਂ।
ਹਾਂ ਸਹੀ ਹੈ ਪਵਨ, ਆਪਣਾ ਜੈਸ਼ ਵੀ ਵੇਖ ਕਿੰਨੇ ਖਾਂਦਾ ਸੀ ਤੇ ਹੁਣ ਇਹ ਜੈਲੀ ਖਾਣ ਲੱਗ ਗਿਆ।
ਹਾਂਜੀ ਹਾਂਜੀ ਆਪਾਂ ਇੱਕ ਹੀ ਜਿਹੜਾ ਵੱਡਾ ਚੁਕੰਦਰ ਸੀਗਾ ਉਹ ਲੈ ਲਿਆ ਸੀ ਤੇ ਉਹਦੇ ਆਪਾਂ ਛੋਟੇ ਛੋਟੇ ਪੀਸ ਕਰਕੇ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲੈਣੇ ਆ।
ਹਾਂਜੀ।
ਹਾਂਜੀ, ਜਿਹੜਾ ਕਿ ਆਪਣਾ ਇੰਨਾ ਸਾਰਾ ਜੂਸ ਆ ਬਣ ਕੇ ਹੋ ਗਿਆ ਜੀ ਤਿਆਰ। ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜਾ ਕਿ ਜੇ ਜੂਸਰ ਦੇ ਵਿੱਚ ਕੱਢਣਾ ਚਾਹੁੰਦੇ ਹੋ ਤਾਂ ਜੂਸਰ 'ਚ ਵੀ ਜਿਹੜਾ ਕਿ ਜੂਸ ਤੁਸੀਂ ਕੱਢ ਲੈਣਾ। ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲੈਣਾ ਜੀ ਕੋਰਨ ਫਲੋਰ। ਕੋਰਨ ਫਲੋਰ ਤੁਹਾਨੂੰ ਜਿਹੜਾ ਕਿ ਆਮ ਹੀ ਮਿਲ ਜੂਗਾ, ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਦੂਜਾ ਆਟਾ ਵੀ ਪਾ ਸਕਦੇ ਹੋ, ਕੋਈ ਵੀ ਜਾਰਾ ਰੋਟ ਵਗੈਰਾ ਪਾ ਸਕਦੇ ਹੋ, ਵੈਸੇ ਕੋਰਨ ਫਲੋਰ ਹੋਵੇ ਜ਼ਿਆਦਾ ਵਧੀਆ ਤੇ ਠੀਕ ਹੈ ਜੀ, ਜਾਂ ਮੈਦਾ ਪਾ ਸਕਦੇ ਹੋ।
ਠੀਕ ਠੀਕ।
ਤੇ ਹੁਣ ਇਹਦੇ ਆਪਾਂ ਦੋ ਤਿੰਨ ਚਮਚੇ ਜਿਹੜੇ ਕਿ ਲਏ ਸੀਗੇ ਤੇ ਇਹਨੂੰ ਆਪਾਂ ਇਸ ਜੂਸ ਦੇ ਵਿੱਚ ਮਿਕਸ ਕਰ ਲਾਂਗੇ।
ਹਾਂਜੀ।
ਹਾਂਜੀ, ਹੁਣ ਆਪਾਂ ਇੱਕ ਲੈ ਲਈਏ ਜੀ ਕੜਾਈ ਤੇ ਉਹਦੇ ਵਿੱਚ ਆਪਾਂ ਜਿਹੜਾ ਕਿ ਆਟਾ ਜੂਸ ਦੇ ਵਿੱਚ ਘੋਲ ਕੇ ਰੱਖਿਆ ਸੀਗਾ ਕੋਰਨ ਫਲੋਰ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਕੜਾਈ 'ਚ।
ਠੀਕ।
ਹਾਂਜੀ, ਹੁਣ ਜਿਵੇਂ ਆਪਾਂ ਸਿਮ ਗੈਸ ਕੀਤੀ ਹੈ ਤੇ ਸਿਮ ਗੈਸ ਤੇ ਆਪਾਂ ਇਹਨੂੰ ਹਿਲਾਈ ਜਾਵਾਂਗੇ। ਤੇ ਹੁਣ ਦੋਸਤੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਦੇਸੀ ਘਿਓ ਦਾ। ਠੀਕ ਹੈ ਜੀ।
ਅੱਛਾ, ਇੱਕ ਚਮਚ ਦੇਸੀ ਘਿਓ ਪਾ ਲਿਆ।
ਹਾਂਜੀ
ਹੁਣ ਇਹਦੇ ਚਾਕਲੇਟ ਵਰਗੀ ਉਹ ਖੁਸ਼ਬੂ ਆਉਣ ਲੱਗ ਗਈ।
ਹਾਂਜੀ, ਤੇ ਬਣੂਗਾ ਵੀ ਬਹੁਤ ਟੇਸਟੀ ਦੋਸਤੋ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟੇਸਟ ਦੇ ਅਨੁਸਾਰ ਖੰਡ ਪਾਵਾਂਗੇ ਜੀ। ਠੀਕ ਹੈ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ।
ਠੀਕ ਆ।
ਹਾਂਜੀ ਦੋਸਤੋ, ਆਪਾਂ ਲਿਆ ਜੀ ਇੱਥੇ ਡਰਾਈ ਫਰੂਟ।
ਠੀਕ ਆ।
ਡਰਾਈ ਫਰੂਟ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਹੋਵੇ। ਆਪਾਂ ਜਿਵੇਂ ਕਿਸ਼ਮਿਸ਼ ਲਈ ਆ, ਕਾਜੂ ਲਏ ਆ, ਮਗਜ ਲਏ ਆ, ਮੂੰਗਫਲੀ ਲਈ ਆ ਤੇ ਆਪਾਂ ਲਿਆ ਜੀ ਬਦਾਮ ਤੇ ਇੱਕ ਆਪਾਂ ਲਿਆ ਜੀ ਇਲਾਇਚੀਆਂ।
ਠੀਕ।
ਇਲਾਇਚੀਆਂ ਨੂੰ ਆਪਾਂ ਥੋੜਾ ਜਿਹਾ ਕੁੱਟ ਲਿਆ ਸੀਗਾ।
ਠੀਕ ਆ।
ਠੀਕ ਹੈ ਜੀ, ਤੇ ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਾਂਗੇ।
ਠੀਕ ਆ।
ਥੋੜੀਆਂ ਥੋੜੀਆਂ ਆਪਾਂ ਰੱਖ ਲੈਂਦੇ ਹਾਂ ਬਾਅਦ ਦੇ ਵਿੱਚ ਡੈਕੋਰੇਸ਼ਨ ਵਾਸਤੇ।
ਹੁਣ ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ ਨਾ।
ਹਾਂਜੀ, ਤੇ ਬਹੁਤ ਹੀ ਦੋਸਤੋ ਟੇਸਟੀ ਚੀਜ਼ ਬਣਨ ਲੱਗੀ ਆ। ਜਿਵੇਂ ਆਪਣੇ ਬੱਚੇ ਆ ਇਹ ਚੀਜ਼ਾਂ ਖਾਂਦੇ ਆ ਬਾਜ਼ਾਰੋਂ ਲਿਆ ਲਿਆ ਕੇ, ਤਾਂ ਤੁਸੀਂ ਜਿਹੜੀ ਕਿ ਬੱਚਿਆਂ ਨੂੰ ਘਰੇ ਹੀ ਬਣਾ ਕੇ ਦੇ ਸਕਦੇ ਹੋ।
ਹੂੰ ਹੂੰ।
ਹਾਂਜੀ, ਤੇ ਹੁਣ ਜਿਹੜਾ ਕਿ ਪੈਨ ਛੱਡ ਚੁੱਕਿਆ, ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਇੱਕ ਨਾਰੀਅਲ ਦਾ ਬੁਰਾਦਾ ਵੀ ਪਾ ਦਾਂਗੇ।
ਠੀਕ ਆ।
ਹਾਂਜੀ, ਹੁਣ ਇਹਨੂੰ ਆਪਾਂ ਕਰ ਲੈਂਦੇ ਆ ਮਿਕਸ ਚੰਗੀ ਤਰ੍ਹਾਂ। ਆਹ ਦੇਖੋ, ਬਿਲਕੁਲ ਵੀ ਹੁਣ ਪੈਨ ਦੇ ਨਾਲ ਨਹੀਂ ਲੱਗਿਆ ਹੋਇਆਗਾ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਆਪਾਂ ਪਲੇਟ ਲੈ ਲਾਂਗੇ ਜਿਹਦੇ ਵਿੱਚ ਇਹਨੂੰ ਸੈੱਟ ਕਰਾਂਗੇ। ਉਹਦੇ ਲਈ ਤੁਸੀਂ ਕੀ ਕਰਨਾ ਦੋਸਤੋ, ਪਲੇਟ ਕੋਈ ਵੀ ਲੈ ਕੇ ਉਹ ਤੇ ਆਪਾਂ ਦੇਸੀ ਘਿਓ ਥੋੜਾ ਜਿਹਾ ਲਾਤਾ ਤਾਂ ਜੋ ਪਲੇਟ ਦੇ ਨਾਲ ਬਿਲਕੁਲ ਵੀ ਨਾ ਲੱਗੇ।
ਹੂੰ ਹੂੰ।
ਤੇ ਹੁਣ ਆਪਾਂ ਇਹਨੂੰ ਇਸ ਪਲੇਟ ਦੇ ਵਿੱਚ ਪਾ ਲਾਂਗੇ।
ਠੀਕ।
ਗੈਸ ਆਪਾਂ ਬੰਦ ਕਰ ਦੇਣੀ ਹੈ। ਇੱਕ ਵਾਰੀ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਤੁਸੀਂ ਆਪ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨੀ ਵਧੀਆ ਬਣਦੀ ਹੈ, ਕਿੰਨੀ ਹੈਲਦੀ ਆ। ਜੇ ਆਪਣੇ ਬੱਚੇ ਬਾਜ਼ਾਰਾਂ ਤੋਂ ਲਿਆ ਲਿਆ ਕੇ ਖਾਂਦੇ ਆ ਤੇ ਕਿਉਂ ਨਾ ਆਪਾਂ ਆਪਦੇ ਬੱਚਿਆਂ ਨੂੰ ਘਰੇ ਹੀ ਬਣਾ ਕੇ ਦੇਈਏ।
ਹੂੰ ਹੂੰ।
ਹੁਣ ਆ ਜਿਹੜੇ ਕਿ ਆਪਾਂ ਉੱਪਰ ਦੀ ਬਾਕੀ ਡਰਾਈ ਫਰੂਟ ਜਿਹੜੇ ਰੱਖੇ ਸੀਗੇ, ਉਹਦੇ ਨਾਲ ਡੈਕੋਰੇਸ਼ਨ ਕਰ ਦਿੰਨੇ ਆ।
ਠੀਕ। ਠੀਕ ਆ, ਪਰ ਮੇਰਾ ਤਾਂ ਜੀਅ ਕਰਦਾ ਸਾਰਾ ਖਾ ਜਾ ਹੁਣੇ ਹੀ।
ਹਾਂਜੀ, ਬਸ ਜਿਹੜੇ ਕਿ ਜਦੋਂ ਇਹ ਪੀਸ ਬਣ ਜਾਣਗੇ ਉਦੋਂ ਤੁਸੀਂ ਖਾ ਲਿਓ। ਤੇ ਆਪਾਂ ਜਿਹੜੇ ਕਿ ਹੁਣ ਕਾਜੂ ਨਾਲ ਵੀ ਥੋੜੀ ਜਿਹੀ ਡੈਕੋਰੇਸ਼ਨ ਕਰ ਦਿੰਨੇ ਆ। ਹਾਂਜੀ, ਹੁਣ ਆਪਾਂ ਥੋੜਾ ਟਾਈਮ ਇਹਨੂੰ ਫ੍ਰਿਜ 'ਚ ਰੱਖ ਲਿਆ ਸੀ ਤੇ ਇਹ ਆਪਣੀ ਬਿਲਕੁਲ ਸੈੱਟ ਹੋ ਚੁੱਕੀ ਆ। ਤੇ ਹੁਣ ਆਪਾਂ ਇਹਦੇ ਪੀਸ ਕਰ ਲੈਨੇ ਆ।
ਠੀਕ ਆ। ਠੀਕ ਆ।
ਹਾਂਜੀ, ਤੇ ਇਹਨੂੰ ਆਪਾਂ ਜਿਹੜੇ ਕਿ ਵੱਡੀ ਪਲੇਟ 'ਚ ਸ਼ਿਫਟ ਕਰ ਲੈਨੇ ਆ।
ਠੀਕ ਆ।
ਹਾਂਜੀ, ਇਸੇ ਤਰ੍ਹਾਂ ਹੀ।
ਇਹਦਾ ਪਵਨ ਜਮਾਂ ਜੈਲੀ ਬਣ ਗਈ ਜਿਹੜੇ ਜੈਸਿਕ ਲਿਆ ਲਿਆ ਕੇ ਪਹਿਲਾਂ ਖਾਂਦਾ ਰਿਹਾ।
ਬਿਲਕੁਲ ਜੀ। ਤੇ ਇਹ ਦੋਸਤੋ ਇਹਨੂੰ ਆਪਾਂ ਰੱਖ ਲੈਂਦੇ ਆ ਇੱਕ ਵੱਡੀ ਪਲੇਟ ਦੇ ਵਿੱਚ, ਜਿਹੜੇ ਕਿ ਆਪਾਂ ਨੂੰ ਪੀਸ ਆ ਜਿਹੜੇ ਕੱਟਣੇ ਸੌਖੇ ਹੋ ਜਾਣਗੇ। ਤੇ ਹੁਣ ਆਪਾਂ ਇਹਦੇ ਕੱਟ ਲੈਂਦੇ ਆ ਜੀ ਪੀਸ।
ਠੀਕ ਆ।
ਤੇ ਦੋਸਤੋ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਜਦੋਂ ਕਿ ਆਪਣੇ ਘਰੇ ਆਉਣੇ ਹੋਣ ਮਹਿਮਾਨ ਤੇ ਆਪਣੇ ਕੋਲ ਕੋਈ ਨਾ ਹਨਾ ਮਠਿਆਈ ਹੋਵੇ, ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਜੇ ਤੁਸੀਂ ਹਾਂਜੀ ਹਾਂਜੀ,
ਬਿ ਬਿਨਾਂ ਖੋਏ ਤੋਂ ਨਾਲੇ। ਨਾਲੇ ਹਾਂਜੀ।
ਆਹ ਦੇਖੋ ਦੋਸਤੋ, ਡਰਾਈ ਫਰੂਟਾਂ ਨਾਲ ਭਰਪੂਰ।
ਇਹਦਾ ਪਵਨ ਜਮਾਂ ਜੈਲੀ ਬਣ ਗਈ ਹੈ ਨਾ।
ਹਾਂਜੀ, ਆਹ ਦੇਖੋ।
ਠੀਕ। ਹੂੰ, ਬਿਲਕੁਲ।
ਹਾਂਜੀ, ਤੇ ਦੋਸਤੋ ਤੁਸੀਂ ਜ਼ਰੂਰ ਟਰਾਈ ਕਰਿਓ, ਆਪਣੇ ਬੱਚਿਆਂ ਨੂੰ ਵੀ ਖਵਾਓ, ਤੁਸੀਂ ਵੀ ਖਾਓ, ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂਗਾ, ਕਿਉਂਕਿ ਤੁਹਾਨੂੰ ਸਾਰਾ ਪਤਾ ਹੀ ਹੈ ਵੀ ਕਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ। ਕੋਈ ਇਹੋ ਜਿਹੀ ਤਾਂ ਹੈ ਨਹੀਂ ਗੀ ਜਿਹਦੇ ਨਾਲ ਆਪਾਂ ਨੂੰ ਕੋਈ ਸਿਹਤ ਦਾ ਨੁਕਸਾਨ ਹੋਵੇ। ਸੋ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਵੀ ਜ਼ਰੂਰ ਕਰ ਦਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।